ਪੂਜਾ ਕਰਾਉਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ।
ਪੂਜਾ ਭਾਜੀ ਸਾਡੇ ਲਈ ਨਹੀਂ ਫਾਇਦਾ। ਦੇਖੋ, ਸਿੱਖਾਂ ਲਈ ਨਹੀਂ ਫਾਇਦਾ।
ਸਾਡੇ ਲਈ ਮਤਲਬ
ਉਹ ਨਹੀਂ, ਮੈਂ ਸਿੱਖ, ਹਿੰਦੂ ਜਾਂ ਮੁਸਲਿਮ ਦਾ ਫਰਕ ਨਹੀਂ ਹੈ, ਫਰਕ ਹੈ ਐਥਿਕਸ ਦਾ।
ਇਹ ਵੀ ਫਰਕ ਹੈ।
ਜੇ ਮੇਰੀ ਕਨੈਕਟੀਵਿਟੀ, ਜੇ ਤਾਂ ਮੈਂ ਕਨੈਕਟ ਹਾਂ, ਜੇ ਮੈਨੂੰ ਲੱਗਦਾ ਹੈ ਕਿ ਸ਼ਿਵ ਜੀ ਦੇ ਉੱਤੇ ਫਲਾਨ ਚੀਜ਼ ਸਮਰਪਿਤ ਕਰਕੇ ਮੈਨੂੰ ਥਲ ਪੈਂਦੀ ਹੈ ਤਾਂ ਮੈਨੂੰ ਤਾਂ ਪੈ ਜਾਏਗੀ। ਜੇ ਮੈਂ ਕਹਿ ਰਿਹਾ ਕਿਸੇ ਪੰਡਤ ਦੇ ਕਹਿਣੇ ਉੱਤੇ ਮੈਂ ਮਹਾਮ੍ਰਿਤੁੰਜੇ ਦਾ ਜਾਪ ਕਰਾ ਲੂੰ, ਉਹਦੇ ਨਾਲ ਮੇਰੀ ਮ੍ਰਿਤਿੂ ਰੁਕ ਜਾਏਗੀ, ਇਹ ਸਵਾਲ ਹੀ ਨਹੀਂ ਪੈਦਾ ਹੁੰਦਾ। ਜੇ ਮੇਰਾ ਵਿਸ਼ਵਾਸ ਹੈਗਾ ਨਾ ਮਹਾਮ੍ਰਿਤੁੰਜੇ ਤੇ, ਤਾਂ ਉਹਦਾ ਕੋਈ ਫਾਇਦਾ ਹੋਏਗਾ, ਉਹ ਵੀ ਮੈਨੂੰ ਸਬਰ ਲਈ, ਨਹੀਂ ਤਾਂ ਸਬਰ ਵੀ ਨਹੀਂ ਹੈ।
ਮਤਲਬ ਮੈਂ ਇਸ ਗੱਲੋਂ ਹੈਰਾਨ ਹੋ ਰਿਹਾ, ਜਾਂ ਤਾਂ ਇਹ ਬਿਲੀਫ ਦੀ ਗੱਲ ਹੈ, ਤੁਸੀਂ ਕਹਿ ਰਹੇ ਹੋ ਕਿ ਜਿਹਦਾ ਜਿੱਥੇ ਬਿਲੀਫ ਹੈ, ਜੇ ਉਹ ਮੰਨਦਾ ਹੀ ਨਹੀਂ ਤਾਂ ਅਸਰ ਨਹੀਂ ਹੁੰਦਾ।
ਇਹ ਬਿਲੀਫ ਦਾ 70% ਤੋਂ ਜ਼ਿਆਦਾ ਹੱਲ ਬਿਲੀਫ ਦਾ ਹੈ ਉਪਾਅ ਦੇ ਅੰਦਰ। ਮੈਂ ਤੁਹਾਨੂੰ ਕਹਿ ਤਾਂ ਰਿਹਾ ਜੀ, ਉਪਾਅ ਨਹੀਂ ਕੰਮ ਕਰਦੇ।
ਮਤਲਬ ਤੁਸੀਂ ਕਹਿ ਕੇ ਪੂਜਾ ਵੀ ਕਰਾ ਲਓਗੇ ਤਾਂ ਕੋਈ ਫਰਕ ਨਹੀਂ ਪੈਣਾ।
ਕਿਸੇ ਨੂੰ ਪੈਸੇ ਦੇ ਕੇ ਠੇਕੇਦਾਰੀ ਦੇ ਉੱਤੇ ਅਖੰਡ ਪਾਠ ਸਾਹਿਬ ਕਰਾ ਲਓ, ਚਾਹੇ ਪੂਜਾ ਕਰਾ ਲਓ, ਗੱਲ ਤਾਂ ਇੱਕੋ ਹੀ ਹੈ। ਜੇ ਤੁਸੀਂ ਆਪ ਨਹੀਂ ਕਨੈਕਟ ਹੋ ਰਹੇ ਰੱਬ ਨਾਲ, ਤਾਂ ਰੱਬ ਨਹੀਂ ਕਨੈਕਟ ਹੋ ਰਿਹਾ ਠੇਕੇਦਾਰੀ ਨਾਲ।